ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੀ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਲਓ ਜੀ, ਬਲੌਗ ਸਟਾਰਟ ਕਰਨ ਤੋਂ ਪਹਿਲਾਂ ਆਪਾਂ ਇੱਕ ਰਿਕੁਐਸਟ ਕਰਦੇ ਹੁੰਨੇ ਆ ਵੀ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਆਈਕਨ ਪ੍ਰੈਸ ਕਰ ਲਓ ਤਾਂ ਕਿ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲਦਾ ਰਹੇ। ਤੇ ਆਪਾਂ ਬਹੁਤਾ ਟਾਈਮ ਨਹੀਂ ਤੁਹਾਡਾ ਖਰਾਬ ਕਰਦੇ, ਆਪਾਂ ਦੱਸਦੇ ਆ ਜੀ ਬਚੀਆਂ ਖੁਚੀਆਂ ਇਸ ਤਰ੍ਹਾਂ ਦੀਆਂ ਰੀਲਾਂ, ਖਾਸ ਕਰਕੇ ਭੈਣਾਂ ਲਈ ਆ ਵੀਡੀਓ ਇਹ। ਤੇ ਇਹਨਾਂ ਰੀਲਾਂ ਨੂੰ ਆਪਾਂ ਵੀ ਇਹ ਸੂਟ ਤਾਂ ਸਿਲਾਈ ਨਹੀਂ ਕਰ ਸਕਦੀਆਂ ਹਨਾ, ਤੇ ਇਹ ਫਿਰ ਕੰਮ ਨਹੀਂ ਆਉਂਦੀਆਂ, ਇਹ ਟੋਟੇ ਪਏ ਰਹਿੰਦੇ ਆ। ਇਹਨਾਂ ਨੂੰ ਵਰਤੋਂ ਵਿੱਚ ਆਪਾਂ ਲਿਆ ਸਕਦੇ ਆ। ਇਹਨੂੰ ਵਰਤੋਂ ਵਿੱਚ ਕਿਵੇਂ ਲਿਆ ਸਕਦੇ ਆ, ਇਹਦੇ ਨਾਲ ਆਪਾਂ ਤੁਹਾਨੂੰ ਦੱਸਦੇ ਆ। ਆਪਣੇ ਕੋਲੇ ਸੂਟ ਨਾਲੋਂ ਅੱਜ ਕੱਲ੍ਹ ਚਾਰ ਮੀਟਰ ਦਾ ਸੂਟ ਨਹੀਂ ਤਾਂ ਸਾਢੇ ਚਾਰ ਮੀਟਰ ਦਾ ਬਣ ਜਾਂਦਾ, ਬਚ ਜਾਂਦਾ ਕੱਪੜਾ, ਜਾਂ ਵਿੱਚੋਂ ਆਪਣੇ ਟਾਕੀਆਂ ਸੂਟ ਦੇ ਉਹ ਬਚ ਜਾਂਦੀਆਂ ਜੀ। ਉਹਦੇ ਵਾਸਤੇ ਜੀ ਆਪਾਂ ਤੁਹਾਡੇ ਵਾਸਤੇ ਇੱਕ ਨਿਊ ਟ੍ਰਿਕ ਲੈ ਕੇ ਆਏ ਆ। ਤੁਸੀਂ ਇਸ ਤੋਂ ਵੀ ਟਾਕੀਆਂ ਤੋਂ ਕਿਸੇ ਵੀ ਤਰ੍ਹਾਂ ਦਾ, ਮੇਰੇ ਕੋਲੇ ਤਾਂ ਇਸ ਤਰ੍ਹਾਂ ਕਾਫੀ ਗਰਮ ਸੂਟ ਸੀ ਇਹ ਸਰਦੀਆਂ ਵਾਲਾ ਪਸ਼ਮੀਨੇ ਦਾ, ਉਹ 'ਚੋਂ ਕੱਪੜਾ ਬਚਿਆ ਹੋਇਆ ਇਹ। ਤੇ ਇਹ ਕਾਫੀ ਟਾਈਮ ਦਾ ਪਿਆ ਸੀ, ਇੱਕ ਦੋ ਇਹ ਤਿੰਨ ਮੀਟਰ ਸੀਗਾ, ਢਾਈ ਕੁ ਮੀਟਰ ਦੀ ਸਲਵਾਰ ਆ, ਸਵਾ ਦੋ ਦੀ ਬਣ ਗਈ। ਤੇ ਇਹ ਬਚਿਆ ਸੀ, ਇੱਕ ਦੋ ਮੈਂ ਪੂਣੇ ਬਣਾ ਲਏ ਸੀ ਤੇ ਇੰਨਾ ਬਚਿਆ ਸੀ। ਤੇ ਅੱਜ ਮੈਂ ਇੱਕ ਇਹਦੇ ਤੋਂ ਕੰਮ ਲੈਣ ਲੱਗੀ ਆ, ਉਹ ਕੰਮ ਲੈਣ ਲੱਗੀ ਆ ਜੀ। ਆਪਾਂ ਇਹ ਤੋਂ ਆਪਾਂ ਬਣਾਵਾਂਗੇ ਸੂਤ। ਵੀ ਕਈ ਭੈਣਾਂ ਤਾਂ ਹਨਾ ਕੱਤ ਕੇ ਬਣਾ ਲੈਂਦੀਆਂ, ਅੱਗੇ ਕੱਤ ਕੇ ਹਨਾ ਚਰਖਿਆਂ ਤੇ ਬਣਾ ਲੈਂਦੀਆਂ ਸੀ, ਜਾਂ ਕਈਆਂ ਨੂੰ ਵੱਟ ਦੇਣਾ ਆਉਂਦਾ ਹੁੰਦਾ, ਉਹ ਸੂਤ ਤਿਆਰ ਕਰ ਲੈਂਦੀਆਂ ਹਨਾ। ਉਹ ਤਾਂ ਛੋਟੀਆਂ ਛੋਟੀਆਂ ਟਾਕੀਆਂ ਤੋਂ ਵੀ ਕਰ ਲੈਂਦੀਆਂ, ਜਿਵੇਂ ਆਪਣੇ ਸੂਟਾਂ ਤੋਂ ਬਚ ਜਾਂਦੀਆਂ। ਜਾਂ ਕਈ ਭੈਣਾਂ ਗੁੰਦ ਕੇ ਬਣਾ ਲੈਂਦੀਆਂ ਹਨਾ, ਉਹਨਾਂ ਨਾਲ ਕਾਫੀ ਟਾਈਮ ਲੱਗਦਾ ਵੀ ਅਣਖਿੱਚ ਜਿਹੇ ਦਾ ਕੰਮ ਹੁੰਦਾ, ਵੀ ਉਹ ਇਹ ਨਹੀਂ ਹੁੰਦਾ ਬੰਦਾ ਵੀ ਐਂ ਕੀਤਾ ਮਿੰਟੋ ਮਿੰਟ। ਤੇ ਮੈਨੂੰ ਥੋੜ੍ਹਾ ਜਿਹਾ ਜੇ ਕੰਮ ਤੋਂ ਸੂਈ ਸਿਲਾਈ ਦਾ ਵੀ ਛੇਤੀ ਨਿਬੜ ਜੇ, ਦੂਜੇ ਕੰਮ ਤਾਂ ਚੱਲ ਘਰ ਦੇ ਆਪਣੇ ਨਹੀਂ ਨਿਬੜਦੇ ਹੁੰਦੇਗੇ, ਤੇ ਇਹਦਾ ਹੁੰਦਾ ਮੈਨੂੰ ਵੀ ਛੇਤੀ ਛੇਤੀ ਕੰਮ ਨਿਬੇੜਾਂ ਹਨਾ। ਮੈਂ ਸੂਟ ਦੇ ਵੀ ਹੁਣ ਜਦੋਂ ਦੀ ਮੇਰੀ ਮਸ਼ੀਨ ਲਈ, ਮੈਂ ਤਰਪਾਈ ਬਹੁਤ ਘੱਟ ਕਰਦੀ ਹਾਂ, ਇੱਥੇ ਡਿਜ਼ਾਈਨ ਬਣਾ ਲੈਂਦੀ, ਇੱਥੇ ਡਿਜ਼ਾਈਨ ਦਿੱਤੇ ਹੋਏ ਆ ਪਹੁੰਚਿਆਂ ਵਾਲੇ, ਉਹ ਡਿਜ਼ਾਈਨ ਨਾਲ ਹੀ ਮੈਂ ਤਰਪਾਈ ਦੀ ਥਾਂ ਤੇ ਡਿਜ਼ਾਈਨ ਬਣਾ ਕੇ ਤਰਪਾਈ ਕਰ ਲੈਂਦੀ ਆ। ਤੇ ਇਹ ਹੈ ਜੀ ਇਸ ਤਰ੍ਹਾਂ ਆਪਾਂ ਜਿਵੇਂ ਤੁਹਾਨੂੰ ਲੋੜ ਆ ਉਹਨਾਂ ਤੁਸੀਂ ਕਰ ਲਿਓ। ਆਪਾਂ ਇਹ ਮਸ਼ੀਨ ਤੇ ਬਣਾਵਾਂਗੇ, ਨਾਲੇ ਤਾਂ ਆਪਣੀਆਂ ਰੀਲਾਂ ਕੰਮ ਆ ਜਾਣਗੀਆਂ, ਨਾਲੇ ਆਪਣੇ ਆ ਕੱਪੜਾ ਕੰਮ ਆ ਜਾਊਗਾ ਜਿਹੜਾ ਬਚਿਆ ਵਾ। ਇਹਦੇ ਵਾਸਤੇ ਤੁਸੀਂ ਆਪਦੇ ਜੇ ਕੱਪੜਾ ਹਨਾ ਗਾਫ ਹੈ, ਹੰਢਣ ਯੋਗ ਆ ਤਾਂ ਤੁਸੀਂ ਥੋੜ੍ਹਾ ਲੈ ਲਿਓ, ਨਹੀਂ ਤੁਸੀਂ ਥੋੜ੍ਹਾ ਜਿਹਾ ਜ਼ਿਆਦਾ ਲੈ ਲਿਓ। ਆਪਾਂ ਇਸ ਤਰ੍ਹਾਂ ਦੇ ਕਰ ਕਰਕੇ ਬਣਾ ਬਣਾ ਕੇ ਨਾ ਮੋੜ ਮੋੜ ਕੇ ਇਸ ਤਰ੍ਹਾਂ ਬਣਾ ਬਣਾ ਕੇ ਆਪਾਂ ਇਹਦੇ ਬਣਾਵਾਂਗੇ ਸੂਤ। ਆ ਆਪਣੇ ਕੋਲੇ ਪੀੜ੍ਹੀ ਆ, ਪੀੜ੍ਹੀ ਬਣਵਾਈ ਆ ਆਪਾਂ ਤੇ ਉਹ ਉੱਚੀ ਬਣਾਈ ਆ ਕਾਫੀ। ਮੇਰਾ ਗੋਡਾ ਦੁਖਦਾ, ਮੈਥੋਂ ਬੈਠ ਕੇ ਧਾਰਾਂ ਨਹੀਂ ਚੋਈਆਂ ਜਾਂਦੀਆਂ ਹਨਾ, ਤੇ ਮੈਂ ਕਿਹਾ ਚਲੋ ਪੈਪ ਪਈ ਸੀ ਆਪਣੇ ਘਰੇ ਤੇ ਆਪਾਂ ਉਹ ਬਣਵਾ ਲਈ ਆ। ਤੇ ਹੁਣ ਉਹਦੇ ਵਾਸਤੇ ਸੂਤ ਮੈਂ ਕਿਹਾ ਇੰਨਾ ਕੁ ਸੂਤ ਕਿੱਥੋਂ ਲਿਆਉਂਦਾ ਇਹ, ਤੇ ਆਪਾਂ ਘਰੇ ਹੀ ਮੈਂ ਕਿਹਾ ਵੀ ਜਦੋਂ ਨੂੰ ਕੋਈ ਜਾਊਗਾ ਸ਼ਹਿਰ ਬਾਜ਼ਾਰ ਲਿਆ ਕੇ ਦੇਊਗਾ, ਉਦੋਂ ਚਿਰ 'ਚ ਆਪਾਂ ਇੱਥੇ ਤਿਆਰ ਕਰ ਲੈਂਦੇ ਇਹ ਤੋਂ। ਇਹਦੇ ਵਾਸਤੇ ਆਪੇ ਇੰਨੀਆਂ ਆਪਾਂ ਸਾਰੀਆਂ ਟਾਕੀਆਂ ਆਹ ਕੱਟ ਲਈਆਂ, ਇਹਨਾਂ ਦੇ ਆਪਾਂ ਜੋੜ ਲਾ ਲਾਂਗੇ।
ਊਂ ਤਾਂ ਕਾਫੀ ਲੰਮੀਆਂ ਲੰਮੀਆਂ, ਇਹ ਮੀਟਰ ਸਵਾ ਮੀਟਰ ਦੀ ਹੈ ਇੱਕ, ਤੇ ਕਿਉਂਕਿ ਫੁੱਟ ਦੀ ਫੁੱਟ ਪੀੜ੍ਹੀ ਉੱਚੀ ਹੈ ਤੇ ਫੁੱਟ ਹੀ ਉਹ ਚੌੜੀ ਲੰਮੀ ਆ ਪੀੜ੍ਹੀ, ਤੇ ਉਹਦੇ ਵਾਸਤੇ ਆਪਾਂ ਇਸ ਤਰ੍ਹਾਂ ਜੋੜ ਪਾ ਪਾ ਕੇ ਸਾਰਾ ਗੰਢ ਲਗੇ ਜੀ। ਤੇ ਫਿਰ ਆਪਾਂ ਤੁਹਾਨੂੰ ਸੂਤ ਤਿਆਰ ਕਰਕੇ ਦਿਖਾਉਣੇ ਆ, ਫਿਰਕੀ ਭਰ ਲਗੇ ਤੇ ਨਾਲੇ ਆਪਣੇ ਇਹ ਕੰਮ ਆ ਜਾਊਗਾ, ਆਪਣਾ ਬਚੀਆਂ ਰੀਲਾਂ, ਨਾਲੇ ਆਪਣੇ ਕੱਪੜਾ ਆ ਜਾਊਗਾ ਲੋਟ, ਨਾਲੇ ਆਪਣੀ ਪੀੜ੍ਹੀ ਬਣ ਕੇ ਤਿਆਰ ਹੋ ਜਾਊਗੀ। ਇਸ ਤਰ੍ਹਾਂ ਤੁਸੀਂ ਕੋਈ ਵੀ, ਜੇ ਆਪਾਂ ਦਿਮਾਗ ਲਾ ਕੇ ਚੱਲ ਗਏ ਤਾਂ ਕੋਈ ਵੀ ਚੀਜ਼ ਸਿੱਟਣ ਵਾਲੀ ਨਹੀਂ ਹੁੰਦੀ, ਥੋੜ੍ਹਾ ਜਿਹਾ ਟਾਈਮ ਲਾ ਕੇ ਆਪਾਂ ਇਹ 'ਤੇ ਚੀਜ਼ ਨੂੰ ਤਿਆਰ ਕਰ ਸਕਦੇ ਹੁੰਦੇ ਹਾਂ। ਤੇ ਚਲੋ ਜੀ, ਹੁਣ ਆਪਾਂ ਫਿਰਕੀ ਭਰ ਲਗੇ ਤੇ ਫਿਰ ਬਣਾਉਣੇ ਸੂਤ। ਲਓ ਜੀ, ਆਪਣੀਆਂ ਥੋੜ੍ਹੀਆਂ ਥੋੜ੍ਹੀਆਂ ਰੀਲਾਂ ਸੀਗੀਆਂ ਤੇ ਆਪਾਂ ਦੋ ਫਿਰਕੀਆਂ ਭਰ ਲਈਆਂ, ਕਿਉਂਕਿ ਇੱਕ ਇਸ ਮਸ਼ੀਨ ਨਾਲ ਪਲਾਸਟਿਕ ਦੀਆਂ ਫਿਰਕੀਆਂ ਆ ਤੇ ਦੋ ਹੀ ਫਿਰਕੀਆਂ ਮਿਲੀਆਂ। ਇੰਨੀਆਂ ਰੀਲਾਂ ਨਾਲ ਆਪਾਂ ਦੋ ਫਿਰਕੀਆਂ ਭਰ ਲਈਆਂ ਤੇ ਕੁਛ ਆਪਣੇ ਉੱਤੇ ਲੱਗ ਜਾਣਗੀਆਂ, ਨਾਲੇ ਤਾਂ ਆਪਣੀਆਂ ਰੀਲਾਂ ਕੰਮ ਆ ਜਾਣਗੀਆਂ। ਐਵੇਂ ਤਾਗੇ ਉਲਝਦੇ ਫਿਰਦੇ ਸੀ, ਉਲਝੇ ਤਾਂਗੇ ਤੰਗ ਕਰਦੇ ਆ, ਨਾ ਸਿੱਟਣ ਨੂੰ ਜੀ ਕਰਦਾ ਹੁੰਦਾ। ਭੈਣਾਂ ਨੂੰ ਪਤਾ ਹੀ ਆ, ਭੈਣਾਂ ਭਾਵੇਂ ਨਹੀਂ ਕੋਈ ਕਦਰ ਕਰਦਾ ਹੁੰਦਾ ਭੈਣਾਂ ਦੀ, ਕਹਿੰਦੇ ਬੁੜੀਆਂ ਐਵੇਂ ਕਰਦੀਆਂ, ਪਰ ਸਰਫਾ ਭੈਣਾਂ ਬਥੇਰਾ ਕਰਦੀਆਂ ਹੁੰਦੀਆਂ। ਇਸ ਤਰ੍ਹਾਂ ਹੁਣ ਆਪਾਂ ਜੋੜ ਲਾ ਲਾ ਕੇ ਜੀ, ਇਹ ਜਿਵੇਂ ਇੱਕ ਆਪਾਂ ਪੱਟੀ ਧਰ ਲਈ ਤੇ ਦੂਜੀ ਐਂ ਰੱਖ ਕੇ ਇਹ 'ਤੇ ਜੋੜ ਲਾ ਲਿਆ, ਫਿਰ ਇੱਕ ਪੱਟੀ ਨੂੰ ਸਿੱਧਾ ਕਰਨਾ ਪੈਂਦਾ, ਐਂ ਜੋੜ ਛੇਤੀ ਲੱਗ ਜਾਂਦੇ ਆ। ਤੇ ਹੁਣ ਆਪਾਂ ਪਹਿਲਾਂ ਸਿੱਧ ਪੁੱਠ ਚੈੱਕ ਕਰਕੇ ਤੇ ਕੇਰਾਂ ਸਟਾਰਟ ਕਰ ਲਾਂਗੇ ਜੀ, ਨਾਲੇ ਵਾਂਗੂ ਬੁਣ ਲਾਂਗੇ। ਇਹ ਕੋਈ ਖਾਸ ਨਹੀਂ ਔਖਾ ਗਾ ਵੀ ਬਣਾਉਣੀ ਇਹ, ਜੇ ਆਪਾਂ ਕਹਿ ਦਈਏ ਵੀ ਔਖਾ ਵਾ ਮਸ਼ੀਨ ਤੇ, ਨਾਲੇ ਵਾਂਗੂ ਇਸ ਤਰ੍ਹਾਂ ਆਪਾਂ ਇਹਨੂੰ ਬੁਣ ਲੈ ਬਣਾ ਲੈਂਦੇ ਆ। ਤੇ ਫਿਰ ਆਪਾਂ ਤੁਹਾਨੂੰ ਪੀੜ੍ਹੀ ਬੁਣ ਕੇ ਦਿਖਾਵਾਂਗੇ ਇਹਦੀ। ਬਣੇ ਰਹੋ ਤੁਸੀਂ ਬਲੌਗ ਦੇ ਨਾਲ, ਠੀਕ ਹੈ ਜੀ। ਤੇ ਇਹ ਜ਼ਰੂਰੀ ਨਹੀਂ ਵੀ ਤੁਸੀਂ ਬਚੇ ਕੱਪੜੇ ਤੋਂ ਹੀ ਤੁਸੀਂ ਇਹ ਤਿਆਰ ਕਰਨਾ ਵਾ। ਪਖਾ ਆਪਾਂ ਮਸ਼ੀਨ ਦਾ ਥੋੜ੍ਹਾ ਜਿਹਾ ਵੱਡਾ ਕਰ ਲਿਆ ਸੀ ਕਿ ਜਿਵੇਂ ਆਪਣੇ ਕਈ ਵਾਰ ਕੱਪੜੇ ਪਹਿਲਾਂ ਆਪਾਂ ਨੂੰ ਪਤਾ ਨਹੀਂ ਹੁੰਦਾ ਹਨਾ, ਕੱਪੜੇ ਆਪਾਂ ਪਸੰਦ ਨਹੀਂ ਕਰਦੇ, ਪੈਂਦੇ ਨਹੀਂ ਕੱਪੜੇ, ਛਿਲਕੀ ਕੱਪੜੇ ਹੁੰਦੇ ਪਏ ਹੁੰਦੇ, ਆਪਾਂ ਉਹਨਾਂ ਦੇ ਕੱਪੜਿਆਂ ਤੋਂ ਵੀ ਆਪਾਂ ਤਿਆਰ ਕਰ ਸਕਦੇ ਹਾਂ। ਜ਼ਰੂਰੀ ਨਹੀਂ ਵੀ ਬਚੇ ਤੋਂ ਹੀ ਕਰਨਾ, ਕਈ ਵਾਰ ਆਪਣੇ ਕੱਪੜਾ ਕੋਈ ਪਸੰਦ ਨਹੀਂ। ਲਓ ਜੀ, ਆਪਾਂ ਪੀੜ੍ਹੀ ਬੁਣਨੀ ਕਰਤੀ ਸਟਾਰਟ। ਇਹ ਇੱਕ ਫੁੱਟ ਉੱਚੀ ਹੈ, ਇੱਕ ਫੁੱਟ ਹੀ ਇਹ ਚੌੜੀ ਹੈ, ਇੱਕ ਫੁੱਟ ਇੱਕੋ ਜਿਹੀ ਹੈ ਇਹ। ਇਸ ਤਰ੍ਹਾਂ ਦੀ ਇਹ ਆਪਣੇ ਪਾਈਪਾਂ ਸੀ, ਇਹਨਾਂ ਨੂੰ ਆਪਾਂ ਰੰਗ ਤਾਂ ਨਹੀਂ ਕਰਦੇ ਕਿਉਂਕਿ ਜਿਸ ਦੀ ਪਾਈਪਾਂ ਇਹ ਟੂਟੀ ਵਾਲੀਆਂ ਜਿਹੜੀਆਂ ਆਪਾਂ ਪਾਣੀ ਲਿਜਾਂਦੇ ਹਾਂ ਹਨਾ, ਹੁਣ ਤਾਂ ਪਲਾਸਟਿਕ ਦੀਆਂ ਚੱਲ ਪਈਆਂ, ਪਹਿਲਾਂ ਇਹ ਆਪਾਂ ਬਾਥ ਪੁਰਾਣਾ ਬਾਥਰੂਮ ਢਾਇਆ, ਉਹਦੇ ਵਿੱਚੋਂ ਇਹ ਪਾਈਪ ਨਿਕਲੇ ਆ ਜੀ। ਤੇ ਆਪਾਂ ਹੁਣ ਇਹਨੂੰ ਇਸ ਤਰ੍ਹਾਂ ਕਰਕੇ, ਤੁਹਾਡੀ ਮਰਜ਼ੀ ਹੈ ਤੁਸੀਂ ਦੂਹਰਾ ਕਰਨਾ, ਤੁਹਾਡੀ ਮਰਜ਼ੀ ਤੁਸੀਂ ਇਸ ਤਰ੍ਹਾਂ ਕਰਕੇ ਬੁਣਨਾ। ਤੇ ਮੈਨੂੰ ਤਾਂ ਇਹ ਇਸ ਤਰ੍ਹਾਂ ਸੌਖਾ ਲੱਗਾ ਕਿਉਂਕਿ ਜੀ ਜੇ ਆਪਾਂ ਸੂਤ ਲਿਆ ਕੇ ਬੁਣਦੇ ਆ ਹਨਾ, ਉਹ ਬਰੀਕ ਹੁੰਦਾ, ਵੱਧ ਟਾਈਮ ਲੱਗਦਾ ਤੇ ਨਾਲੇ ਹੰਢਾਈ ਘੱਟ ਹੁੰਦੀ ਹੈ। ਹੁਣ ਲੀਰਾਂ ਦਾ ਬਣਿਆ, ਜਿਵੇਂ ਮਰਜ਼ੀ ਤੁਸੀਂ ਇਹਨੂੰ ਧੋ ਸਕਦੇ ਆ, ਕੋਈ ਇਹ 'ਚ ਹੈ ਨਹੀਂ ਗਾ ਹਨਾ ਵੀ ਵੀ ਇਹ ਪਾਟ ਜੂਗਾ ਜਾਂ ਕਰ ਲੂ, ਬਹੁਤ ਹੰਢਣ ਯੋਗ ਚੀਜ਼ ਬਣ ਗਈ ਆ। ਕੇਰਾਂ ਆਪਾਂ ਸਾਰਾ ਇਹਨੂੰ ਆਪਾਂ ਉਣ ਲੈਂਦੇ ਹਾਂ ਇਸ ਤਰ੍ਹਾਂ ਕਰਕੇ ਤੇ ਫਿਰ ਆਪਾਂ ਸਾਰਾ ਇਹਨੂੰ ਕੱਸ ਲਾਂਗੇ। ਇੱਥੇ ਜਾ ਕੇ ਇਹ ਵਧੀਆ ਲੋਟ ਆ ਗਿਆ ਜੀ ਇਹ। ਤੇ ਇਹ ਤੁਹਾਡੀ ਮਰਜ਼ੀ ਹੋਰ ਕਿੰਨਾ ਕੁ ਤੁਸੀਂ ਸੰਘਣਾ ਕਰਨਾ, ਮੈਨੂੰ ਤਾਂ ਇੰਨਾ ਕੁ ਸੰਘਣਾ ਠੀਕ ਲੱਗਾ, ਆਪਾਂ ਇੰਨਾ ਕੁ ਕਰ ਲਿਆ। ਹੁਣ ਤੁਸੀਂ ਇਹਨੂੰ ਇਸ ਤਰ੍ਹਾਂ ਪੈਰ ਧਰ ਕੇ, ਮੈਥੋਂ ਇੱਕ ਹੀ ਜੋੜ ਪੁੱਠਾ ਲੱਗਾ, ਦੂਜੇ ਸਾਰੇ ਤਾਂ ਵਧੀਆ ਲੱਗ ਗਏ ਸੀ, ਇੱਕ ਜੋੜ ਪੁੱਠਾ ਲੱਗ ਗਿਆ ਸੀਗਾ। ਫਿਰ ਮੈਂ ਦੇੜਿਆ ਨਹੀਂ, ਮੈਂ ਕਿਹਾ ਮੈਥੋਂ ਨਹੀਂ ਦਿੜਦਾ ਹੁਣ, ਤਾਂ ਕਰਕੇ ਜੀ ਹੁਣ ਇਸ ਤਰ੍ਹਾਂ ਕਰਕੇ ਆਪਾਂ ਇਹਨੂੰ ਸਾਰੀ ਨੂੰ ਕੱਸ ਲਾਂਗੇ। ਕੱਸ ਕੇ ਨਾ ਇਹ ਪੈਂਦ ਵਾਂਗੂ ਕੱਸਿਆ ਜਾਊਗਾ ਸਾਰਾ ਇਹ। ਜਿੰਨੀ ਜਿੰਨੀ ਤੁਸੀਂ ਸਪੇਸ ਦੇਣੀ ਹੋਈ ਓਨੀ ਓਨੀ ਦੇ ਲਿਓ ਇਹਨੂੰ, ਵਧੀਆ ਇਹ ਆਪਣੀ ਪੀੜ੍ਹੀ ਬਣ ਜੂਗੀ। ਤੇ ਇਹਨੂੰ ਆਪਾਂ ਕੱਸ ਲਈਏ ਜੀ। ਆਹ ਇੰਨੀ ਕੰਤਰ ਜੀ, ਹੁਣ ਤਾਂ ਇਹਦੇ ਨਾਲ ਦਾ ਵੀ ਹਜੇ ਕੱਪੜਾ ਪਿਆ ਵਾ। ਤੇ ਆਹ ਇੰਨਾ ਕੁ ਮੈਂ ਅੱਡ ਦਾ ਨਾਲੇ ਵਾਂਗੂ ਬਣਾ ਲਿਆ ਸੀ। ਇਹ ਤੁਸੀਂ ਮਤਲਬ ਕਿ ਤੁਹਾਡੀ ਮਰਜ਼ੀ ਕਿੰਨਾ ਚੌੜਾ ਤੁਸੀਂ ਬਣਾਉਣਾ, ਨਮਾਰ ਵਾਂਗੂ ਵੀ ਇਹ ਬਣ ਜੂ, ਥੋੜ੍ਹਾ ਜਿਹਾ ਚੌੜਾ ਜ਼ਿਆਦੇ ਛੇਤੀ ਸੌਖਾ ਬਣ ਜੂ, ਨਾਲੇ ਹੰਢਣ ਯੋਗ ਚੀਜ਼ ਬਣ ਜੂ। ਇਸ ਜਗ੍ਹਾ ਤੇ ਜੋੜ ਵੱਧ ਸਿਉਣਾ ਮਾਰ ਕੇ ਲਾ ਲਿਓ। ਤੇ ਹੁਣ ਆਪਾਂ ਇਹਨੂੰ ਇਸ ਤਰ੍ਹਾਂ ਇਹ ਦੂਜੀ ਤਰ੍ਹਾਂ ਬੁਣ ਦਾਂਗੇ, ਬੁਣ ਕੇ ਦਿਖਾਉਣੇ ਆ ਤੁਹਾਨੂੰ। ਜੇ ਘਟਿਆ ਤਾਂ ਆਪਾਂ ਹੋਰ ਤਰ੍ਹਾਂ ਦਾ ਪਾ ਲਾਂਗੇ ਵਿੱਚ। ਲਓ ਜੀ, ਇਸ ਤਰ੍ਹਾਂ ਆਪਾਂ ਆਪਦੀ ਪੀੜ੍ਹੀ ਕਰ ਲਈ ਆ ਬੁਣ ਕੇ ਤਿਆਰ ਜੀ। ਥੋੜ੍ਹਾ ਜਿਹਾ ਘਟ ਗਿਆ ਸੀ। ਇਸ ਤਰ੍ਹਾਂ ਤੁਸੀਂ ਵੀ ਬਣਾ ਸਕਦੇ ਆ ਜੀ ਤੇ ਇਹ ਕੰਮ ਆ ਸਕਦੀਆਂ। ਨਾਲੇ ਰੀਲਾਂ ਵਾਧੂ ਘਾਟੂ ਬਚੀਆਂ ਆਪਣੀਆਂ ਇਹਨੇ, ਇਹ ਤੁਸੀਂ ਤਾਰ 'ਚ ਵੀ ਪਾ ਸਕਦੇ ਆ ਰੀਲ, ਤਾਰ ਇਕੱਠੀ ਨਹੀਂ ਹੁੰਦੀ, ਵਾਟ ਨਹੀਂ ਚੜ੍ਹਦਾ। ਇਸ ਤਰ੍ਹਾਂ ਦੀਆਂ ਰੀਲਾਂ ਇਕੱਠੀਆਂ ਕਰਕੇ ਤੁਸੀਂ ਇਹ ਤਾਰ 'ਚ ਵੀ ਪਾ ਸਕਦੇ ਆ, ਕੰਮ ਆ ਜਾਂਦੀਆਂ ਜੀ। ਤੇ ਹੁਣ ਇਹਦੇ ਤੇ ਆਪਾਂ ਲਾ ਲਈਏ ਕੱਪੜਾ। ਕੱਪੜਾ ਲਾਉਣ ਵਾਸਤੇ ਜੀ ਆਪਾਂ ਆਹ ਰੱਖਿਆ, ਇਹ ਆਪਾਂ ਕੱਪੜਾ ਲਾ ਕੇ ਤਿਆਰ ਕਰਕੇ ਤੁਹਾਨੂੰ ਦਿਖਾਉਣੇ ਆ ਪੀੜ੍ਹੀ ਆਪਾਂ ਕਿੱਦਾਂ ਰੈਡੀ ਕੀਤੀ। ਲਓ ਜੀ, ਆਹ ਕੱਪੜਾ ਇੱਥੇ ਸੈੱਟ ਆ ਜਾਊਗਾ ਤੇ ਆਪਾਂ ਸੂਈ ਨਾਲ ਲਾਵਾਂਗੇ, ਉਹਦੇ ਵਾਸਤੇ ਆਪਾਂ ਨੂੰ ਟਾਈਮ ਲੱਗ ਜੂਗਾ ਤੇ ਵੀਡੀਓ ਆਪਣੀ ਹੋ ਜੂਗੀ ਲੰਬੀ। ਇਸ ਲਈ ਤੁਸੀਂ ਇਸੇ ਤਰ੍ਹਾਂ ਹੀ ਪੀੜ੍ਹੀ ਕੁਛ ਵੀ ਮੰਜਾ ਬੁਣ ਸਕਦੇ ਆ, ਵਾਧੂ ਘਾਟੂ ਲੀਰਾਂ ਨਾਲ ਜਾਂ ਬਚੀਆਂ ਨਾਲ, ਜਾਂ ਕਈ ਆਪਣੇ ਸੂਟ ਆਪਾਂ ਨੂੰ ਪਸੰਦ ਨਹੀਂ ਹੁੰਦੇ ਉਹ ਤੋਂ ਆਪਾਂ ਤਿਆਰ ਕਰ ਸਕਦੇ ਹਾਂ। ਤੇ ਇਸ ਤਰ੍ਹਾਂ ਦਾ ਨਾਲਾ ਬਣਾ ਕੇ ਜੀ ਬੋਰੀ ਬੰਨ੍ਹਣੀ ਆ, ਬੌਕਰ ਬੰਨ੍ਹਣੀ ਆ, ਹੈ ਨਾ, ਬੋਰੀ ਦਾ ਮੂੰਹ ਬੰਨ੍ਹਣਾ, ਅੱਜ ਕੱਲ੍ਹ ਸਾ ਸੇਬੇ ਨਹੀਂ ਮਿਲਦੇ। ਤੇ ਨਾਲੇ ਤਾਂ ਰੀਲਾਂ ਕੰਮ ਆ ਗਈਆਂ, ਨਾਲੇ ਆਪਣੀਆਂ ਟਾਕੀਆਂ ਕੰਮ ਆ ਗਈਆਂ, ਨਾਲੇ ਆਪਣੇ ਕੰਮ ਹੋਰ ਬਹੁਤ ਜ਼ਿਆਦਾ ਸਵਾਰੇ ਜਾਂਦੇ ਆ। ਇਸ ਤਰ੍ਹਾਂ ਤੁਸੀਂ ਵੀ ਪੀੜ੍ਹੀ ਮੰਜਾ ਬੁਣ ਸਕਦੇ ਆ ਜੀ। ਤੇ ਤੁਹਾਨੂੰ ਮੇਰੀ ਇਹ ਅੱਜ ਦੀ ਵੀਡੀਓ ਜਾਂ ਮੇਰੀ ਬਣੀ ਹੋਈ ਪੀੜ੍ਹੀ ਪੀੜ੍ਹੀ ਕਿਸ ਤਰ੍ਹਾਂ ਦੀ ਲੱਗੀ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਦੇ ਆ ਕਿਸੇ ਹੋਰ ਬਲੌਗ ਦੇ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ ਹੈ ਜੀ ਸਾਰਿਆਂ ਦਾ। Okay, bye.